bhartikisanunion ਕਾਦੀਆਂ ਦੀ ਮੀਟਿੰਗ ਅੱਜ ਪਿੰਡ ਨਾਨਕਪੁਰ ਵਿਖੇ ਪ੍ਰਧਾਨ ਦਲਬੀਰ ਸਿੰਘ ਦੇ ਗ੍ਰਹਿ ਵਿਖੇ ਹੋਈ, ਜਿਸ ਵਿੱਚ ਸਮੂਹ ਕਿਸਾਨ ਭਰਾਵਾਂ ਨੇ ਆਪਣੇ ਵਿਚਾਰ ਪ੍ਰਗਟ ਕੀਤੇ। ਪ੍ਰਧਾਨ ਦਲਬੀਰ ਸਿੰਘ ਨੇ ਦੱਸਿਆ ਕਿ ਅੱਜ ਉਹਨਾਂ ਦਾ ਮੁੱਦਾ ਡੀਏਪੀ ਖਾਦ ਬਾਰੇ ਨਕਲੀ ਉਤਪਾਦ ਆਉਣ ਕਾਰਨ ਕਿਸਾਨਾਂ ਨੂੰ ਕਾਫੀ ਨੁਕਸਾਨ ਝੱਲਣਾ ਪੈ ਰਿਹਾ ਹੈ। ਪ੍ਰਧਾਨ ਦਲਬੀਰ ਸਿੰਘ ਨੇ ਕਿਹਾ ਕਿ ਉਹ ਖਾਦ ਸੰਬੰਧੀ ਸਰਕਾਰੀ ਅਧਿਕਾਰੀਆਂ ਨਾਲ ਗੱਲ ਕਰਨਗੇ ਤੇ ਜੇਕਰ ਉਹਨਾਂ ਦੀ ਗੱਲ ਨਾ ਮੰਨੀ ਗਈ ਤਾਂ ਸ਼ਾਂਤਮਈ ਧਰਨਾ ਦਿੱਤਾ ਜਾਵੇਗਾ।
ਜਿਹੜੀ ਮੀਟਿੰਗ ਰੱਖੀ ਹੈਗੀ ਆ, ਵਿਚਾਰ ਕਰਨ ਦਾ। ਕੱਲ੍ਹ ਵੀ ਸਾਡਾ ਕਰਤਾਰਪੁਰ ਵੀ ਸੀਗਾ। ਅਸੀਂ ਹਰ ਪੰਜ ਸੱਤ ਦਿਨ ਦੇ ਬਾਅਦ ਸਾਡੀ ਮੀਟਿੰਗ ਆ, ਸਾਡੇ ਜਿੱਦਾਂ ਮਹੀਨਾਵਾਰ ਮੀਟਿੰਗਾਂ ਹੈਗੀਆਂ। ਅਸੀਂ ਹਰ ਮਤਲਬ ਵੀ ਜਿੱਦਾਂ ਸਾਡੀ ਇੱਕ ਪੰਜ ਨੂੰ ਆ, ਇੱਕ ਦਸ ਨੂੰ, ਇਹ ਬਾਰਾਂ ਨੂੰ ਆ, ਇੱਕ ਵੀਹ ਨੂੰ ਆ, ਇੱਕ ਮੁੜ ਕੇ ਫਿਰ ਪਹਿਲੀ ਨੂੰ ਆ। ਜਿਹੜੀ ਸਾਡੀ ਇੱਥੇ ਕਪੂਰਥਲੇ ਬਲਾਕ ਦੀ ਮੀਟਿੰਗ ਆ, ਉਹ ਲਗਭਗ ਅਸੀਂ ਪੱਚੀ ਦੇ ਨੇੜੇ ਤੇੜੇ ਰੱਖੀ ਦੀ, ਪਰ ਅਸੀਂ ਉਸ ਦਿਨ ਇਹ ਜ਼ਿਲ੍ਹਾ ਹੋਣ ਦਾ ਕਰਕੇ ਇੱਥੇ ਸਾਰੇ ਅਫਸਰਾਂ ਨੂੰ ਮਿਲਣਾ ਹੁੰਦਾ। ਉਹ ਅਸੀਂ ਛੁੱਟੀ ਵਾਲੇ ਦਿਨ ਦੀ ਵਿਚਾਰ ਕਰਦੇ ਹਾਂ ਵੀ ਛੁੱਟੀ ਨਾ ਹੋਵੇ। ਉਸ ਤਰ੍ਹਾਂ ਸਾਡੀ ਜਿਹੜੀ ਹੈਗੀ ਆ ਤਰੀਕ ਉਹ ਪੱਚੀ ਹੈਗੀ ਆ, ਪਰ ਜੇ ਪੱਚੀ ਨੂੰ ਛੁੱਟੀ ਹੋਵੇ ਤਾਂ ਫਿਰ ਅੱਗੇ ਪਿੱਛੇ ਕਰਕੇ ਉਹਨੂੰ ਮਤਲਬ ਤਕਰੀਬਨ ਮਹੀਨੇ 'ਚ ਇੱਕ ਮੀਟਿੰਗ ਇੱਥੇ ਵੀ ਕਰੀਦੀ ਹੈਗੀ ਆ। ਪਰ ਜੋ ਅੱਜ ਦਾ ਮੁੱਦਾ ਚੱਲਣ ਡਿਆ ਹੈਗਾ, ਬਹੁਤ ਹੀ ਜ਼ਿਆਦਾ ਮਤਲਬ ਵੀ ਇੰਪੋਰਟੈਂਟ ਹੈਗਾ। ਡੀ ਏ ਪੀ ਖਾਦ ਜਿਹੜੀ ਆ, ਉਹਦੀ ਜਿਹੜਾ ਡੁਪਲੀਕੇਟ ਆਉਣ ਡਈ ਹੈਗੀ ਆ, ਉਹ ਬਹੁਤ ਘਾਤਕ ਕਿਸਾਨਾਂ ਵਾਸਤੇ ਹੋਵੇਗੀ। ਜਿਸ ਤਰ੍ਹਾਂ ਆਪਾਂ ਆਮ ਹਾਲਤਾਂ 'ਚ ਕਹਿ ਸਕਦੇ ਹੈਗੇ ਆ ਵੀ ਜਿਹੜੀ ਹੈਗੀ ਆ ਡੀ ਏ ਪੀ ਹੈਗੀ ਆ, ਜਿੱਦਾਂ ਆਪਾਂ ਬੱਚੇ ਨੂੰ ਮੁੱਢਲੀ ਖੁਰਾਕ ਦੁੱਧ ਦਿੰਦੇ ਆ ਨਾ, ਇਸ ਤਰ੍ਹਾਂ ਜਿਹੜੀ ਫਸਲ ਦੀ ਜਿਹੜੀ ਖੁਰਾਕ ਡੀ ਏ ਪੀ ਆ ਨਾ, ਉਹ ਮੁੱਢਲੀ ਖੁਰਾਕ ਆ, ਇੱਥੋਂ ਸਟਾਰਟ ਹੋਣਾ ਹੁੰਦਾ ਫਸਲ ਨੇ। ਪਰ ਜੇ ਇਹ ਡੁਪਲੀਕੇਟ ਆਉਂਦਾ ਵੀ ਤੇ ਕਿਸਾਨਾਂ ਦਾ ਕੀ ਬਣੇਗਾ, ਉਹਦੇ ਬਾਰੇ ਵਿਚਾਰ ਵਟਾਂਦਰਾ ਕਰਨ ਡਏ ਹਾਂ। ਉਹਦੇ ਬਾਰੇ ਸਾਨੂੰ ਧਰਨਾ ਮੁਜ਼ਾਹਰਾ ਕੋਈ ਕਰਨਾ ਪਿਆ, ਰੋਸ ਮੁਜ਼ਾਹਰਾ ਕੋਈ ਕਰਨਾ ਪਿਆ, ਅਫਸਰਾਂ ਨੂੰ ਮਿਲਣਾ ਪਿਆ, ਡੀ ਸੀ ਸਾਹਿਬ ਨੂੰ ਮਿਲਣਾ ਪਿਆ, ਚੀਫ ਨੂੰ ਮਿਲਣਾ ਪਿਆ, ਜਿੱਥੇ ਵੀ ਮਿਲ ਕੇ ਸਾਡੀ ਗੱਲ ਸਾਨੂੰ ਪਹੁੰਚਾਉਣ ਦੀ ਲੋੜ ਪਵੇਗੀ, ਉੱਥੇ ਅਸੀਂ ਪਹੁੰਚਾਵਾਂਗੇ। ਪਹਿਲਾਂ ਅਸੀਂ ਗੱਲ ਪਹੁੰਚਾਵਾਂਗੇ, ਸਾਡੀ ਸੁਣਵਾਈ ਨਹੀਂ ਹੋਊਗੀ, ਫਿਰ ਅਸੀਂ ਧਰਨੇ ਲਾਵਾਂਗੇ।
ਪ੍ਰਧਾਨ ਜੀ, ਤੁਸੀਂ ਇੱਕ ਗੱਲ ਹੋਰ ਦੱਸੋ, ਤੁਸੀਂ ਕਿਸਾਨ ਵੀ ਹੋ ਤੇ ਦੇਖਣ ਨੂੰ ਆਇਆ ਕਿ ਆਪਣੇ ਪੰਜਾਬ ਵਿੱਚ ਚੌਂਹਠ ਪੈਂਹਠ ਹਜ਼ਾਰ ਦੁੱਧ ਦੀ ਮਾਤਰਾ ਮਦਦ ਆ, ਲੇਕਿਨ ਇਸ ਟਾਈਮ ਜੇ ਆਪਾਂ ਨੂੰ ਲੋੜ ਕਿਤੇ ਕੋਈ ਪ੍ਰੋਗਰਾਮ ਆ, ਕੁਛ ਵੀ ਆ, ਤੇ ਕਿਤੇ ਨੂੰ ਪੰਜਾਹ ਹਜ਼ਾਰ ਦੁੱਧ ਚਾਹੀਦਾ, ਵੀਹ ਹਜ਼ਾਰ ਲੀਟਰ ਚਾਹੀਦਾ, ਜਿੰਨਾ ਵੀ ਚਾਹੀਦਾ, ਮਿੰਟ ਤੋਂ ਪਹਿਲਾਂ, ਬਾਕੀ ਦੁੱਧ ਕਿੱਥੋਂ ਆਉਂਦਾ ਹੈ?
ਦੇਖੋ ਜੀ, ਇੱਕ ਦਿਨ ਅਖਬਾਰ ਦੇ ਵਿੱਚ ਆਇਆ ਸੀ ਵੀ ਤਕਰੀਬਨ ਜਿਹੜੀ ਹੈਗੀ ਆ ਪੰਜਾਬ ਨੂੰ ਦੁੱਧ ਦੀ ਜਿਹੜੀ ਜ਼ਰੂਰਤ ਹੈਗੀ ਆ ਚੌਂਹਠ ਪੈਂਹਠ ਹਜ਼ਾਰ ਲੀਟਰ ਦੀ ਹੈਗੀ ਆ ਇੱਕ ਦਿਨ ਦੀ। ਪਰ ਉਹਦੇ ਵਿੱਚ ਉਹਨਾਂ ਨੇ ਨਾਲ ਅਖਬਾਰ ਦੇ ਵਿੱਚ ਸ਼ਰੇਆਮ ਮੀਡੀਆ 'ਚ ਆਇਆ ਵੀ ਪੰਜਾਹ ਪਚਵੰਜਾ ਲੱਖ ਸ਼ੱਕੀ, ਪੰਜਾਹ ਪਚਵੰਜਾ ਹਜ਼ਾਰ ਲੀਟਰ ਸ਼ੱਕੀ ਦੁੱਧ ਆ, ਸ਼ੱਕੀ ਦੁੱਧ ਹੈ, ਡੁਪਲੀਕੇਟ ਆ। ਅਤੇ ਉਹ ਡੁਪਲੀਕੇਟ ਜੇ ਇੰਨਾ ਵੱਡਾ ਮਤਲਬ ਇੰਨੇ ਵੱਡੇ ਪੱਧਰ 'ਤੇ ਬਣ ਡਿਆ ਹੈਗਾ ਅਤੇ ਸਰਕਾਰ ਦਾ ਤਾਂ ਸਾਨੂੰ ਸਮਝ ਨਹੀਂ ਲੱਗਦੀ ਕਿੱਥੇ ਆ, ਹੈਗੀ ਵੀ ਆ ਅਤੇ ਨਹੀਂ ਹੈਗੀ। ਕਿਉਂ ਕੋਈ ਦੋ ਚਾਰ ਪਰਸੈਂਟ 'ਤੇ ਆਪਾਂ ਕਹਿ ਸਕਦੇ ਹਾਂ ਵੀ ਲੁੱਕ ਛੁੱਕ ਕੇ ਬਣਾ ਲਿਆ, ਦਸ ਪਰਸੈਂਟ ਲੁੱਕ ਛੁੱਕ ਕੇ ਬਣਾ ਲਿਆ, ਵੀ ਇਹ ਤਿੰਨ ਹਿੱਸੇ ਡੁਪਲੀਕੇਟ ਹੋਵੇ।
ਤੇ ਇੱਕ ਹਿੱਸਾ ਇਹਨੂੰ, ਮੈਂ ਅਖਬਾਰ ਅਜੀਤ ਦੀ ਗੱਲ ਕਰਦਾ ਹੈਗਾ, ਉਹਦੇ ਵਿੱਚ ਆਇਆ ਹੈਗਾ। ਪਰ ਇਹ ਕਿਸਾਨਾਂ ਦੇ ਵੱਸ ਦੀ ਗੱਲ ਨਹੀਂ ਹੈਗੀ। ਜਿਹੜਾ ਕਿਸਾਨ ਹੈਗਾ ਉਹਦੇ ਘਰੋਂ ਜਦੋਂ ਦੁੱਧ ਚੋਂਦਾ ਹੈਗਾ, ਕਿਸੇ ਦੇ ਘਰੋਂ ਦੋ ਲੀਟਰ ਦੋਝੀ ਨੂੰ ਪਾਉਂਦਾ, ਕੋਈ ਚਾਰ ਲੀਟਰ ਪਾਉਂਦਾ, ਕੋਈ ਅੱਠ ਪਾਉਂਦਾ, ਕੋਈ ਦਸ ਪਾਉਂਦਾ, ਜੇ ਬਹੁਤ ਜ਼ਿਆਦਾ ਕੋਈ ਕਿਸੇ ਨੇ ਜ਼ਿਆਦੀਆਂ ਮੱਝਾਂ ਰੱਖੀਆਂ ਹੋਣਗੀਆਂ ਤੇ ਵੀਹ ਲੀਟਰ ਪਾਉਂਦਾ ਹੋਊਗਾ। ਕਿਉਂ ਦੁੱਧ ਦਾ ਦੁੱਧ ਦਾ ਧੰਦਾ ਕੋਈ ਸੌਖਾ ਜਿਹਾ ਧੰਦਾ ਨਹੀਂ ਹੈਗਾ, ਡੰਗਰਾਂ ਨੂੰ ਸਾਂਭਣਾ ਕੋਈ ਨਿੱਕਾ ਜਿਹਾ ਕੰਮ ਨਹੀਂ ਹੈਗਾ। ਸੋ ਇਸ ਕਰਕੇ ਜਦੋਂ ਸਾਡੇ ਕੋਲ ਤੇ ਜਾਂਦਾ ਪਿਓਰ, ਕਿਸਾਨ ਕੋਲ ਦੁੱਧ ਜਿਹੜਾ ਬਿਲਕੁਲ ਪਿਓਰ ਜਾਂਦਾ ਹੈਗਾ, ਕਿਸਾਨ ਨੂੰ ਰੇਟ ਵੀ ਘੱਟ ਮਿਲਦਾ ਹੈਗਾ। ਅੱਗੇ ਜਾ ਕੇ ਦੁੱਧ ਵੀ ਡੁਪਲੀਕੇਟ ਹੋ ਜਾਂਦਾ ਤੇ ਰੇਟ ਵੀ ਜਿਹੜਾ ਹਾਈ ਫਾਈ ਹੋ ਜਾਂਦਾ।
ਇਹਦਾ ਮਤਲਬ ਇਹ ਕਹਿ ਸਕਦੇ ਕਿ ਦੁੱਧ ਜਿਹੜਾ ਬਾਕੀ ਤਿਆਰ ਹੁੰਦਾ ਕੈਮੀਕਲ ਦੇ ਥਰੂ ਹੁੰਦਾ ਹੈ।
ਕੁਛ ਵੀ ਹੋਵੇ, ਇਹ ਸਰਕਾਰ ਦਾ ਕੰਮ ਹੈਗਾ ਉਹਨੂੰ ਫੜਨਾ। ਕੈਮੀਕਲ ਨਾਲ ਕਰਦੇ ਆ, ਕਾਹਦੇ ਨਾਲ ਕਰਦੇ, ਕਾਹਦੇ ਨਾਲ ਨਹੀਂ ਕਰਦੇ, ਪਰ ਜੋ ਵੀ ਚੀਜ਼ ਪਾਉਣਗੇ ਉਹ ਲੋਕਾਂ ਦੀਆਂ ਜ਼ਿੰਦਗੀਆਂ ਵਾਸਤੇ ਘਾਤਕ ਹੋਵੇਗੀ। ਪਰ ਜੋ ਇਹ ਕਿਸਾਨ ਨੂੰ ਕਹਿ ਦਿੰਦੇ, ਕਿਸਾਨ ਦੋ ਲੀਟਰ ਦੁੱਧ ਉਹਦੇ ਕੋਲ, ਦੋ ਲੀਟਰ ਦੇ ਵਿੱਚ ਕਿਹੜਾ ਕੈਮੀਕਲ ਪਾ ਲਊ, ਕੀ ਪਾ ਲਊਗਾ? ਇਸ ਕਰਕੇ ਕਿਸਾਨ ਨੂੰ ਇਹਨਾਂ ਹਰ ਇੱਕ ਬਦਨਾਮੀ ਦਾ ਮੋਹਰਾ ਕਰ ਰਿਹਾ, ਜਦ ਕਿ ਦੁੱਧ ਦੇ ਵਿੱਚ ਬਿਲਕੁਲ ਕਿਸਾਨ ਸਾਫ਼ ਆ, ਉਹਦੇ ਕੋਲ ਇੱਕ ਪੈਸੇ ਦੀ ਵੀ ਹੇਰਾਫੇਰੀ ਨਹੀਂ ਹੈਗੀ। ਔਰ ਜਿੰਨੀ ਹੇਰਾਫੇਰੀ ਕਰਨ ਡਿਆ, ਜਦੋਂ ਕਿਸਾਨਾਂ ਦਾ ਦੁੱਧ ਇਕੱਠਾ ਹੋ ਕੇ ਕਿਸੇ ਡੇਅਰੀ 'ਤੇ ਜਾਂਦਾ, ਕਿਸੇ ਹੋਰ ਕਿਸੇ ਪਾਸੇ ਜਾਂਦਾ, ਉੱਥੇ ਜਾ ਕੇ ਜੋ ਕੁਛ ਵੀ ਹੋਣ ਡਿਆ ਉੱਥੇ ਹੋਣ ਡਿਆ। ਸਰਕਾਰ ਨੂੰ ਪੁਰਜ਼ੋਰ ਅਪੀਲ ਆ bhartikisanunion ਕਾਦੀਆਂ ਕਪੂਰਥਲਾ ਦੀ ਵੀ ਇਹ ਜਿਹੜਾ ਹੈਗਾ ਮਸਲਾ ਇਹਨੂੰ ਤੁਰੰਤ ਹੱਲ ਕਰੇ।
ਤੇ ਪ੍ਰਧਾਨ ਜੀ, ਕੁਝ ਦਿਨ ਪਹਿਲਾਂ ਤੁਹਾਡੀ ਯੂਨੀਅਨ ਨੇ ਐਸਸੀ ਦਫ਼ਤਰ ਦੇ ਵਿੱਚ, ਬਿਜਲੀ ਬੋਰਡ ਦਫ਼ਤਰ ਵਿੱਚ ਐਸਸੀ ਦਾ ਘ- ਘਿਰਾਵ ਕੀਤਾ ਸੀ, ਇਹਦਾ ਕੀ ਕਾਰਨ ਸੀ ਤੇ ਕੀ ਰਿਜ਼ਲਟ ਨਿਕਲਿਆ ਘਿਰਾ- ਘਿਰਾਵ ਕਰਨ ਦਾ?
ਅਸੀਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਕਪੂਰਥਲਾ ਅਸੀਂ ਉਦੋਂ ਇਕੱਠੇ ਹੋ ਕੇ, ਇਹ ਮੇਰਾ ਖਿਆਲ ਸ਼ਾਇਦ ਛੱਬੀ ਤਰੀਕ ਦੀ ਗੱਲ ਆ, ਛੱਬੀ ਜੁਲਾਈ ਦੀ, ਸਾਡੇ ਬੱਤੀ ਦੀ ਜੇ ਬਹੁਤ ਜ਼ਿਆਦਾ ਪ੍ਰੋਬਲਮ ਸੀ। ਕਦੀ ਦੋ ਘੰਟੇ ਆ ਗਈ, ਕਦੀ ਇੱਕ ਘੰਟਾ ਆ ਗਈ, ਕਦੇ ਕੁਛ ਘੰਟੇ ਆ ਗਈ। ਉਹਨੂੰ ਪੀਸੀ ਕੱਟ ਦੇ ਨਾਂ 'ਤੇ ਬਾਰ-ਬਾਰ ਬੰਦ ਕੀਤਾ ਜਾਂਦਾ ਸੀ। ਉੱਦਣ ਜਾ ਕੇ ਅਸੀਂ ਆਪਣਾ ਰੋਸ ਮੁਜ਼ਾਹਰਾ ਜਿਹੜਾ ਐਸ ਸੀ ਸਾਹਿਬ ਦੇ ਕੀਤਾ ਸੀ ਤੇ ਉਹਨਾਂ ਨੇ ਸਾਨੂੰ ਮੁੜ ਕੇ ਵਾਅਦਾ ਦਵਾਇਆ ਸੀਗਾ ਵੀ ਜਿਹੜੀ ਹੁਣ ਛੱਬੀ ਤੋਂ ਬਾਰਾਂ ਬੱਤੀ ਆਏਗੀ, ਉਹ ਲਗਾਤਾਰ ਛੇ ਘੰਟੇ ਆਣ ਕੇ ਜਿਹੜੀ ਦੇਵਾਂਗੇ ਅਸੀਂ ਅੱਠ ਘੰਟੇ, ਜਿਹੜੀ ਛੇ ਘੰਟੇ ਲਗਾਤਾਰ ਦੇਵਾਂਗੇ। ਜੇ ਕਿਤੇ ਸਾਨੂੰ ਕੱਟ ਲਾਉਣਾ ਪੈਂਦਾ ਛੇ ਘੰਟੇ ਤੋਂ ਬਾਅਦ ਲਾ ਕੇ ਮੁੜ ਕੇ ਬਾਅਦ ਵਿੱਚ ਉਹ ਪੂਰੀ ਕਰਕੇ ਦੇਵਾਂਗੇ ਦੇਵਾਂਗੇ ਅੱਠ ਘੰਟੇ। ਕੁਛ ਦਿਨ ਬਹੁਤ ਵਧੀਆ ਆਈ ਬੱਤੀ, ਉਸ ਤੋਂ ਬਾਅਦ ਪਰਮਾਤਮਾ ਦੀ ਕਿਰਪਾ ਹੋ ਗਈ, ਬਰਸਾਤ ਹੋ ਗਈ, ਅਜੇ ਤੱਕ ਉਹ ਕੋਈ ਸਮੱਸਿਆ ਨਹੀਂ ਬਣੀ। ਜੇ ਬਣੇਗੀ ਤਾਂ ਅਸੀਂ ਫੇਰ ਅਫਸਰਾਂ ਕੋਲ ਪਹੁੰਚਾਂਗੇ।
ਮੇਰੇ ਨਾਲ ਕੈਮਰਾਮੈਨ ਮਦਨ ਲਾਲ ਕਪੂਰਥਲਾ।